ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੱਲ ਪ੍ਰੇਮੀ ਸਿੰਘ ਸੇਵਾ ਕਰਨ ਆਉਂਦਾ ਸੀ ਕਾਫੀ ਲੰਮੇ ਸਮੇਂ ਤੋਂ। ਉਹਨੂੰ ਕੱਲ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ? ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ। ਲੰਮੇ ਪਾ ਦਿੱਤਾ। ਵਾਪਸ ਆਏ ਤੇ ਉਹ ਹਾਲੇ ਉੱਦਾਂ ਹੀ ਸੀਗਾ ਤੇ ਮੈਂ ਕਿਹਾ ਇਹ ਤੇ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਓਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ। ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ। ਸਿਸਟਰ ਆਂਦੀ ਵੀ ਮੈਂ ਆ ਰਹੀ ਹਾਂ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ ਤੇ ਖੜਿਆ ਗੁਰੂ ਰਾਮਦਾਸ ਨਿਵਾਸ 'ਚ, ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਹੇ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ।
ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ ਸੀ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ?
ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੱਲ ਪ੍ਰੇਮੀ ਸਿੰਘ ਸੇਵਾ ਕਰਨ ਆਉਂਦਾ ਸੀ ਕਾਫੀ ਲੰਮੇ ਸਮੇਂ ਤੋਂ। ਉਹਨੂੰ ਕੱਲ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ? ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ। ਲੰਮੇ ਪਾ ਦਿੱਤਾ। ਵਾਪਸ ਆਏ ਤੇ ਉਹ ਹਾਲੇ ਉੱਦਾਂ ਹੀ ਸੀਗਾ ਤੇ ਮੈਂ ਕਿਹਾ ਇਹ ਤੇ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਓਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ। ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ। ਸਿਸਟਰ ਆਂਦੀ ਵੀ ਮੈਂ ਆ ਰਹੀ ਹਾਂ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ ਤੇ ਖੜਿਆ ਗੁਰੂ ਰਾਮਦਾਸ ਨਿਵਾਸ 'ਚ, ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਹੇ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ।
ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ ਸੀ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ?
ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੱਲ ਪ੍ਰੇਮੀ ਸਿੰਘ ਸੇਵਾ ਕਰਨ ਆਉਂਦਾ ਸੀ ਕਾਫੀ ਲੰਮੇ ਸਮੇਂ ਤੋਂ। ਉਹਨੂੰ ਕੱਲ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ? ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ। ਲੰਮੇ ਪਾ ਦਿੱਤਾ। ਵਾਪਸ ਆਏ ਤੇ ਉਹ ਹਾਲੇ ਉੱਦਾਂ ਹੀ ਸੀਗਾ ਤੇ ਮੈਂ ਕਿਹਾ ਇਹ ਤੇ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਓਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ। ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ। ਸਿਸਟਰ ਆਂਦੀ ਵੀ ਮੈਂ ਆ ਰਹੀ ਹਾਂ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ ਤੇ ਖੜਿਆ ਗੁਰੂ ਰਾਮਦਾਸ ਨਿਵਾਸ 'ਚ, ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਹੇ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ।
ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ ਸੀ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ?
ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ ਜੀ।